ਜਿਵੇਂ ਕਿ ਪਰਸੋਂ ਇਕੱਠੇ ਹੋਏ ਸੀ ਤੇ ਅੱਜ ਵਾਸਤੇ ਸੁਨੇਹਾ ਦਿੱਤਾ ਗਿਆ ਸੀ, ਕਿਉਂਕਿ ਪ੍ਰਸ਼ਾਸਨ ਨੇ ਥੋੜ੍ਹਾ ਜਿਹਾ ਹੁੰਗਾਰਾ ਦਿੱਤਾ ਸੀ ਪਰਸੋਂ ਵੀ ਜਿਹੜਾ ਇਹ ਬਿਲਕੁਲ ਇਹਨਾਂ ਨੇ ਕੂੜ ਤੋਲਿਆ ਹੋਇਆ ਸ਼ਹਿਰ, ਉਹਦੇ ਵਿੱਚ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ ਕੋਈ ਸੁਧਾਰ ਲਿਆ ਕੇ ਕੋਈ ਜਿਹੜੇ ਬੈਠੇ ਜਿਹੜੇ ਬੰਦੇ ਸਾਡੇ ਬੇਕਸੂਰ ਨੌਜਵਾਨ ਉਹ ਛੱਡ ਦੇਣਗੇ। ਪਰ ਉਸ ਤੋਂ ਬਾਅਦ ਕੱਲ੍ਹ ਜਿਹੜਾ ਸੁਨੇਹਾ ਆਇਆ ਸੀ ਉਸ ਤੋਂ ਵੀ ਸਾਨੂੰ ਲੱਗਿਆ ਸੀ, ਪਰ ਫਿਰ ਵੀ ਅਸੀਂ ਅੱਜ ਤੱਕ ਦਾ ਜਿਹੜਾ ਟਾਈਮ ਇਹਨਾਂ ਨੂੰ ਦਿੱਤਾ ਹੋਇਆ ਸੀਗਾ, ਲੋਕ ਸਾਰੇ ਇਕੱਠੇ ਹੋਏ ਹੋਏ ਸੀ, ਤਾਂ ਉਹ ਆਪ ਤਾਂ ਐਸਪੀ ਸਾਹਿਬ ਨਹੀਂ ਮਿਲੇ, ਕੋਈ ਡੀਐਸਪੀ ਸਾਹਿਬ ਦੀ ਡਿਊਟੀ ਲਾਈ ਸੀ। ਤਾਂ ਉਹਨਾਂ ਦਾ ਉਹੀ ਹੁੰਦਾ, ਜਿਵੇਂ ਮੈਂ ਇਸ ਡਿਪਾਰਟਮੈਂਟ 'ਚ ਹੀ ਰਿਹਾ, ਜਦੋਂ ਆਪਾਂ ਟਾਈਮ ਬਾਈ ਕਰਨਾ ਹੋਵੇ ਤਾਂ ਆਪਾਂ ਕਹਿੰਦੇ ਹਾਂ ਜੀ ਹਾਂ ਜੀ ਆਹ ਤੇ ਉਹ ਮੈਂ ਉਹਨਾਂ ਨੂੰ ਨਿਬੇੜਿਆ ਸੀ ਗੱਲ ਵੀ ਗੱਲ ਸਾਰੀ ਖਤਮ ਹੋਈ ਵੀ ਹੈ, ਅਸੀਂ ਜਿਹੜੀ ਗੱਲ ਦੱਸੀ ਹੋਈ ਹੈ ਉਸ ਤੋਂ ਜੇ ਕੋਈ ਸੁਨੇਹਾ ਪ੍ਰਸ਼ਾਸਨ ਦਾ ਹੈਗਾ ਸਾਡੇ ਵੱਲ ਤਾਂ ਸਾਨੂੰ ਦੱਸ ਦਿਓ। ਉਹ ਫਿਲਹਾਲ ਕੋਈ ਨਹੀਂ ਸੀਗਾ, ਤਾਂ ਇਸ ਕਰਕੇ ਅਸੀਂ ਡਿਸਾਈਡ ਪਹਿਲਾਂ ਕੀਤਾ ਹੋਇਆ ਸੀ ਵੀ ਜੇ ਕੋਈ ਨਾ ਹੋਇਆ ਤਾਂ ਅਸੀਂ ਜਿਹੜੇ ਆ ਫਿਰ ਵੀ ਆਪਣੇ ਵੱਲੋਂ 2-3 ਦਿਨ ਦਾ ਸਮਾਂ ਇਹਨਾਂ ਨੂੰ ਹੋਰ ਦਿੰਦੇ ਹੋਏ ਕਿ ਸੋਮਵਾਰ ਤੱਕ, ਮੰਗਲਵਾਰ ਤੱਕ ਵੀ ਜੇ ਸੁਮੱਤ ਆ ਜਾਵੇ ਕਿਤੇ, ਤੇ ਇਹ ਜਿਹੜਾ ਹੈਗਾ ਇਹ ਨੁਕਸਾਨ ਜਿਹੜਾ ਬਹੁਤ ਵੱਡਾ ਹੋਊਗਾ ਆਉਣ ਵਾਲੇ ਸਮੇਂ ਵਿੱਚ ਪ੍ਰਸ਼ਾਸਨ ਦਾ, ਉਧਰ ਤਾਂ ਜਿਹੜਾ ਹੋਣਾ ਸੀ ਹੋ ਚੁੱਕਿਆ। ਤਾਂ ਇਸ ਕਰਕੇ ਅਸੀਂ ਬੁੱਧਵਾਰ ਦਾ ਡਿਸਾਈਡ ਕੀਤਾ ਕਿ ਬੁੱਧਵਾਰ ਤੋਂ ਇਹ ਜਿਹੜੀ ਐਜੀਟੇਸ਼ਨ ਨੂੰ ਸ਼ਾਂਤਮਈ ਜਿਹੜੇ ਤਰੀਕੇ ਨਾਲ ਇੱਥੇ ਬੈਠ ਕੇ ਜਿਹੜਾ ਜਿੰਨਾ ਸਮਾਂ ਇਹ ਚਾਹਣਗੇ, ਜਿੰਨੀ ਲੰਬੀ ਇਹਨਾਂ ਨੂੰ ਖੁਸ਼ੀ ਹੋਊਗੀ, ਉਨੀ ਲੰਬੀ ਚਲਾਉਣ ਵਾਸਤੇ ਬਿਲਕੁਲ ਘਰੋਂ ਸਮਾਨ ਬੰਨ੍ਹ ਕੇ ਲੈ ਕੇ ਆਵਾਂਗੇ। ਤੇ ਇਹ ਲੜਾਈ ਹੈਗੀ ਜਿਹੜੀ ਇਹ ਜਿੱਤ ਕੇ ਉਤਾਰਾਂਗੇ। ਮੈਂ ਵੀ ਜਿਹੜੀਆਂ ਕੋਈ ਚਾਰ ਸੰਘਰਸ਼ਾਂ 'ਚ ਪਿਆ ਕਦੇ ਹਾਰਿਆ ਨਹੀਂ, ਤੇ ਆਹ ਤਰਸੇਮ ਯੋਧਾ ਜੀ ਖੜ੍ਹੇ ਆ, ਇਹਨਾਂ ਨੇ ਤਾਂ ਪਿਛਲੇ 40 ਸਾਲਾਂ 'ਚ ਕੋਈ ਲੜਾਈ ਨਹੀਂ ਹਾਰੀ, ਕਿਉਂਕਿ ਸੱਚ ਦੀ ਲੜਾਈ ਲੜਦੇ ਆ, ਲੀਡਰੀ ਕਰਨ ਵਾਸਤੇ ਕੁਛ ਨਹੀਂ ਕਰਦੇ, ਸੱਚ ਪਿੱਛੇ ਆ, ਲੋਕ ਨਾਲ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਇਹਦੇ ਜਿਹੜੇ ਡਿਸੀਜਨ ਹੈ ਉਹ ਬਹੁਤ ਮਹਿੰਗੇ ਸਾਬਤ ਹੋਣਗੇ। ਅੱਜ ਜੇ ਕਿਤੇ ਇਹ ਗੱਲ ਡਿਸੀਜਨ ਲੈ ਲਿਆ ਜਾਂਦਾ ਹੱਕ ਸੱਚ ਇਨਸਾਫ ਦਾ, ਤਾਂ ਉਹਦਾ ਭਲਾ ਹੋ ਸਕਦਾ ਸੀ। ਹੁਣ ਬੁੱਧਵਾਰ ਤੋਂ ਬਾਅਦ ਜਿਹੜਾ ਅੰਦੋਲਨ ਹੈ ਉਹ ਕਿਸ ਪਾਸੇ ਜਾਂਦਾ, ਜਾਂ ਉਸ ਤੋਂ ਪਹਿਲਾਂ ਕੀ ਇਹ ਕੋਈ ਆਪਣੀ ਅਕਲ ਵਰਤਦੇ ਹੋਏ ਇਸ ਚੀਜ਼ ਤੋਂ ਪਿੱਛੇ ਹਟਣ ਨੂੰ ਤਿਆਰ ਹੁੰਦੇ ਆ, ਤਾਂ ਫਿਰ ਸੰਘਰਸ਼ ਕਰਨ ਦਾ ਬਿਨਾਂ ਗੱਲ ਤੋਂ ਕਿਸੇ ਨੂੰ ਚਾਅ ਨਹੀਂ ਹੁੰਦਾ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਇਸ ਮਾਮਲੇ 'ਚ ਕੀ ਰੁਖ ਅਖਤਿਆਰ ਕਰਦਾ ਜੀ।
ਪਰਮਜੀਤ ਪੰਮਾ ਜਿਹੜਾ, ਮੈਂ ਉਹਦਾ ਬ੍ਰਦਰ ਹਾਂ ਜੀ। ਇਹ ਨਾ ਕੋਈ ਆਪਣੇ ਬਰਨਾਲੇ ਕੇਸ ਹੋ ਗਿਆ ਸੀਗਾ ਇੱਕ ਉਧਰ 25 ਏਕੜ 'ਚ, ਉਹਦੇ ਬਾਬਤ ਅਸੀਂ ਮਿਲੇ ਸੀ। ਸਾਡੇ ਬੰਦਿਆਂ ਨੂੰ ਜੀ ਬੇਦੋਸ਼ੇ ਉਹਦੇ ਵਿੱਚ ਪਾਇਆ ਗਿਆ। ਅਸੀਂ ਐਸਐਸਪੀ ਸਾਹਿਬ ਨੂੰ ਪਰਸੋਂ ਇਹੀ ਮੰਗ ਰੱਖੀ ਸੀ ਕਿ ਸਾਡੇ ਬੰਦੇ ਬੇਕਸੂਰ ਨੇ ਜੀ, ਇਹਨਾਂ ਦੀਆਂ ਧਾਰਾਂ ਹਟਾਈਆਂ ਜਾਣ ਤੇ ਸਾਡੇ ਬੰਦੇ ਬਾਹਰ ਕੀਤੇ ਜਾਣ, ਕੱਢੇ ਜਾਣ ਇਸ ਕੇਸ ਚੋਂ। ਉਹਨਾਂ ਨੇ ਸਾਨੂੰ 2 ਦਿਨਾਂ ਦਾ ਟਾਈਮ ਦਿੱਤਾ ਸੀ ਵੀ ਅਸੀਂ ਆਪ ਚ ਵੀ ਮੀਟਿੰਗ ਕਰਦੇ ਹਾਂ ਜੀ ਅਫਸਰਾਂ ਨਾਲ, ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਅੱਜ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅੱਜ ਅਸੀਂ ਉਹਨਾਂ ਨੂੰ ਮਿਲਣ ਆਏ ਐਸਐਸਪੀ ਸਾਹਿਬ ਨੂੰ। ਉਹਦੇ ਐਸਪੀ ਡੀ ਮਿਲੇ ਸੀਗੇ ਸਾਨੂੰ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਕੁਛ ਨਾ ਕੁਛ ਕਰਾਂਗੇ। ਉਸ ਤੋਂ ਬਾਅਦ ਜੇ ਉਹ ਨਾ ਕੁਛ ਕਰਦੇ ਆ ਜੀ, ਅੱਜ ਸਾਨੂੰ ਨਾ ਸੰਤੁਸ਼ਟ ਕਰ ਸਕੇ, ਫਿਰ ਅਸੀਂ ਇਹ ਧਰਨਾ ਅਣਮਿੱਥੇ ਸਮੇਂ ਲਈ ਲਾਵਾਂਗੇ, ਸੰਘਰਸ਼ ਹੋਰ ਵੀ ਤੇਜ਼ ਕਰਾਂਗੇ। ਤੇ ਇਹ 4 ਜਾਣੇ ਨੇ ਜੀ ਇਹ ਪਰਚੇ 'ਚ। ਇਹ ਪਟਿਆਲਾ ਕਾਰਨਰ ਵਾਲਿਆਂ ਦੇ ਜੀ, ਉੱਥੇ ਜਿਹੜੀ ਕੋਈ ਝਗੜਾ ਹੋਇਆ ਸੀਗਾ, ਉਹ ਜਿਹੜੇ ਹੌਲਦਾਰ ਸਾਹਿਬ ਸੀ ਉਹ ਪਹਿਲਾਂ ਤੋਂ ਕੋਈ ਬਿਮਾਰ ਸੀਗੇ, ਉਹ ਜਾ ਕੇ ਥਾਣੇ 'ਚ ਜਾ ਕੇ ਬਿਮਾਰ ਹੋਏ ਨੇ, ਕਿਉਂਕਿ ਦੂਜੇ ਮੀਡੀਆ ਨੇ ਇਹ ਚਲਾਤਾ ਜੀ ਉੱਥੇ ਉਹਨਾਂ ਦੀ ਮੌਤ ਹੋ ਗਈ। ਉੱਥੇ ਕੋਈ ਮੌਤ ਨਹੀਂ ਹੋਈ, ਉਹ ਥਾਣੇ 'ਚ ਚਲੇ ਗਏ।
ਦਰਸ਼ਨ ਸਿੰਘ ਥਾਣੇ 'ਚ ਜਾ ਕੇ ਉਹ ਬਿਮਾਰ ਹੋਏ ਨੇ, ਪੁਲਿਸ ਮੁਲਾਜ਼ਮਾਂ ਨੇ ਉਹਦੀ ਕੇਅਰ ਨਹੀਂ ਕੀਤੀ, ਉਹਨੂੰ ਟਾਈਮ ਸਿਰ ਲੈ ਕੇ ਨਹੀਂ ਗਏ ਹਸਪਤਾਲ 'ਚ। ਉਹਨਾਂ ਨੇ ਇਹ ਸਮਝ ਲਿਆ ਵੀ ਇਹ ਸ਼ਰਾਬੀ ਆ, ਪਿਆ ਰਹਿਣ ਦਿੰਦੇ ਆ। ਉਹਨਾਂ ਦੀ ਜੀ ਉੱਥੇ ਮੌਤ ਹੋ ਗਈ। ਪੁਲਿਸ ਨੇ ਉਹਦੀ ਕੇਅਰ ਨਹੀਂ ਕੀਤੀ, ਪੁਲਿਸ ਨੇ ਉਹਦਾ ਇਲਾਜ ਨਹੀਂ ਕਰਾਇਆ, ਉਹਨਾਂ ਦੀ ਡੈਥ ਹੋ ਗਈ। ਉਹ ਸਾਡੇ ਚਾਰ ਬੰਦਿਆਂ ਦੇ ਬੇਦੋਸ਼ਿਆਂ ਤੇ ਸਾਡਾ ਮਤਲਬ ਪੰਮਾ ਦਾ ਜੀ ਉੱਥੇ ਧਨੌਲੇ ਦਾਖਲ ਵੀ ਸੀਗਾ, ਇਹਦੇ ਆਪਦੇ ਸੱਟਾਂ ਸੀਗੀਆਂ, ਇਹਨੂੰ ਉੱਥੋਂ ਚੱਕ ਕੇ ਝੂਠਾ ਮੁਕਾਬਲਾ ਬਣਾਇਆ, ਨਿਰਾ ਧੱਕਾ ਕਰਾਇਆ ਇਹਨਾਂ ਨੇ ਪਲੇਅਰਾਂ ਨਾਲ। ਅਸੀਂ ਉਹੀ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਜਿਹੜੇ ਇੰਨੇ ਲੋਕ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ, ਅਸੀਂ ਇਹੀ ਮੰਗ ਕਰਦੇ ਹਾਂ। ਇਦੋਂ ਜ਼ਿਆਦਾ ਤੇਜ਼ ਸੰਘਰਸ਼ ਕਰਾਂਗੇ ਜੀ ਅਸੀਂ, ਇਦੋਂ ਜ਼ਿਆਦਾ ਇਕੱਠ ਹੋਰ ਇਕੱਠ ਕਰਾਂਗੇ, ਇਹਨਾਂ ਦੇ ਦਫ਼ਤਰ ਵੀ ਘੇਰਾਂਗੇ, ਅਸੀਂ ਸੜਕਾਂ ਵੀ ਘੇਰਾਂਗੇ ਜੇ ਸਾਨੂੰ ਇਨਸਾਫ ਨਾ ਦਿੱਤਾ ਇਹਨਾਂ ਨੇ।
ਅੱਜ ਅਸੀਂ ਇੱਥੇ ਆਪਣੇ ਚਾਰ ਖਿਡਾਰੀ ਸਾਥੀਆਂ ਦੇ ਹੱਕ ਦੇ ਵਿੱਚ ਬਰਨਾਲੇ ਐਸਐਸਪੀ ਦਫ਼ਤਰ ਧਰਨਾ ਲਾਇਆ ਵਾ। ਇਹਦਾ ਮੇਨ ਕਾਰਨ ਸਾਡੇ ਭਰਾਵਾਂ ਦੇ ਉੱਤੇ ਨਜਾਇਜ਼ ਪਰਚਾ ਪਾਇਆ ਗਿਆ, ਕਿਉਂਕਿ ਉਹਨਾਂ ਦੀ ਬਿਨਾਂ ਕਿਸੇ ਦੋਸ਼ ਦੇ ਉਹਨਾਂ ਨੂੰ ਦੋਸ਼ੀ ਸਾਬਤ ਕਰਕੇ ਜੇਲ੍ਹਾਂ ਵਿੱਚ ਸਿੱਟਿਆ ਗਿਆ। ਇੱਕ ਝੂਠੇ ਮੁਕਾਬਲੇ ਦੇ ਵਿੱਚ ਬਣਾ ਕੇ ਪੰਮਾ ਠੀਕਰੀਵਾਲ ਤੇ ਗੋਲੀ ਮਾਰੀ ਗਈ। ਉਹ ਜੋ ਪੁਲਿਸ ਦਾ ਧੱਕਾ ਵਾ, ਅਸੀਂ ਉਸ ਦੇ ਖਿਲਾਫ ਇਹ ਧਰਨਾ ਲਾਇਆ ਵਾ। ਜੇ ਸਾਨੂੰ ਅੱਜ ਇੱਥੇ ਨਹੀਂ ਸਾਡਾ ਸੁਣਿਆ ਜਾਊਗਾ, ਇਹ ਧਰਨਾ ਸਾਡਾ ਲਗਾਤਾਰ ਇੱਥੇ ਚੱਲੂਗਾ। ਜਿਵੇਂ ਸਾਡੀ ਜਥੇਬੰਦੀਆਂ ਜਾਂ ਸਾਡੇ ਲੋਕ ਸਾਨੂੰ ਕਹਿਣਗੇ, ਅਸੀਂ ਵੱਧ ਤੋਂ ਵੱਧ ਆਪਦੇ ਏਰੀਆ ਦੇ ਵਿੱਚੋਂ ਲੋਕ ਲਿਆ ਕੇ ਪ੍ਰਸ਼ਾਸਨ ਦੇ ਵਿਰੋਧ ਦੇ ਵਿੱਚ ਮੁਜ਼ਾਹਰਾ ਕਰਾਂਗੇ। ਜੋ ਵੀ ਸਾਤੋਂ ਬਣਿਆ, ਯੂਨੀਅਨਾਂ ਜੋ ਵੀ ਸਾਨੂੰ ਸਾਥ ਦੇਣਗੀਆਂ। ਅਸੀਂ ਅੱਜ ਵੀ ਇੱਥੇ ਇੱਕ ਠੋਕ ਕੇ ਕਹਿੰਦੇ ਹਾਂ, ਸਾਡੇ ਬੰਦੇ ਨਿਰਦੋਸ਼ ਨੇ, ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਇਹਨਾਂ ਨਾਲ ਜੋ ਹੋਇਆ ਧੱਕੇ, ਜਿਸ ਧੱਕੇਸ਼ਾਹੀ ਦੇ ਵਿਰੋਧ ਜਿਹੜੇ ਕਾਰਨਰ ਵਾਲਿਆਂ ਨੇ ਉਹਨਾਂ ਨੇ ਧੱਕਾ ਕੀਤਾ ਵਾ, ਉਹਨਾਂ ਦੇ ਖਿਲਾਫ ਪਰਚੇ ਕੱਟੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਾਂ ਸਾਫ਼ ਹੋਵੇ, ਚਾਰ ਜਿਹੜੇ ਕਬੱਡੀ ਦੇ ਖਿਡਾਰੀ ਨੇ ਉਹਨਾਂ ਤੇ 302 ਲਾ ਕੇ ਜੇਲ੍ਹ 'ਚ ਬੰਦ ਕੀਤਾ ਗਿਆ ਤੇ ਜੇਲ੍ਹ 'ਚ ਹੀ ਨਹੀਂ ਬੰਦ ਕੀਤਾ, ਇੱਕ ਮੁਕਾਬਲਾ ਵੀ ਬਣਾਇਆ ਝੂਠਾ, ਜਿਹਦਾ ਪਹਿਲਾਂ ਲੋਕਾਂ ਨੂੰ ਇਸ ਗੱਲ ਦਾ ਗਿਆਨ ਨਹੀਂ ਸੀ ਵੀ ਕੀ। ਅਸੀਂ ਵੀ ਸਮਝਦੇ ਸੀ ਸ਼ਾਇਦ ਇਹ ਮੁੰਡਿਆਂ ਦਾ ਉਸ ਪੁਲਿਸ ਮੁਲਾਜ਼ਮ ਨਾਲ ਮਰਨ ਵਾਲੇ ਨਾਲ ਕੋਈ ਹੱਥੋਂ ਪਾਈ ਹੋਈ ਹੋਵੇ, ਹੱਥੋਂ ਪਾਈ 'ਚ ਵੀ ਹੋ ਜਾਂਦਾ। ਪਰ ਅਸੀਂ ਹੁਣ ਇਹਦੀ ਪੂਰੀ ਤਹਿਕੀਕਾਤ ਕਰ ਲਈ ਹੈ ਵੀ ਇਹ ਮੁੰਡੇ ਬਿਲਕੁਲ ਨਿਰਦੋਸ਼ ਨੇ। ਦੋਸ਼ੀ ਆ ਰੈਸਟੋਰੈਂਟ ਵਾਲਾ, ਜਿੱਥੇ ਸਿਰਫ ਚਿਕਨ ਵਿਕਦਾ ਸੀ ਤੇ ਉੱਥੇ ਨੇ ਸ਼ਰਾਬ ਦਾ ਧੰਦਾ ਵੀ ਚੱਲਦਾ ਸੀ ਤੇ ਉੱਥੇ ਮੁੰਡਿਆਂ ਦਾ ਥੋੜਾ ਬਹੁਤਾ ਝਗੜਾ ਹੋਇਆ, ਉਹਨੇ ਲਿਆ ਕੇ ਨਾ ਮੁੰਡਿਆਂ ਨੂੰ ਕੁੱਟਿਆ, ਕੱਲੇ ਕੱਲੇ ਨੂੰ ਫੜ ਕੇ ਕੁੱਟਿਆ। ਜਿਸ ਸਮੇਂ ਦਰਸ਼ਨ ਸਿੰਘ ਆਇਆ ਉਸ ਸਮੇਂ ਤੱਕ ਇਹ ਮੁੰਡੇ ਦੋ ਕੁ ਤਾਂ ਮੁੰਡੇ ਮੇਰੇ ਖਿਆਲ ਜਾ ਚੁੱਕੇ ਸੀਗੇ, ਦੋ ਰਹਿ ਗਏ ਸੀ, ਉਹਨਾਂ ਦੀ ਵੀ ਕੁਟਾਈ ਹੋਈ ਆ ਪੂਰੀ ਤਰ੍ਹਾਂ ਨਾਲ। ਇਹ ਪੁਲਿਸ ਨੇ ਬਿਲਕੁਲ ਝੂਠੀ ਕਹਾਣੀ ਬਣਾਈ ਹੈ, ਹੁਣ ਇਹ ਫਸ ਗਏ ਨੇ। ਜੇ ਸੱਚੇ ਹੁੰਦੇ ਤਾਂ ਸਾਨੂੰ ਪਹਿਲੇ ਦਿਨ ਐਸਐਸਪੀ ਸਾਹਿਬ ਮਿਲਦੇ, ਉਸ ਦਿਨ ਐਸਪੀਡੀ ਮਿਲੇ ਨੇ, ਉਹਨਾਂ ਨੇ ਵੀ ਸਾਨੂੰ ਇੰਡੀਕੇਸ਼ਨ ਦੇ ਦਿੱਤਾ ਸੀ ਵੀ ਸਾਤੋਂ ਗਲਤ ਹੋਇਆ। ਅੱਜ ਐਸਪੀਡੀ ਸਾਹਿਬ ਨੇ ਟਾਈਮ ਦਿੱਤਾ ਸੀ, ਉਹ ਵੀ ਨਹੀਂ ਆਏ, ਡੀਐਸਪੀ ਦੀ ਡਿਊਟੀ ਲਾਤੀ। ਇਹਦਾ ਮਤਲਬ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ। ਗੱਲ ਬੜੀ ਸਪਸ਼ਟ ਆ ਵੀ ਜਿਹਦਾ ਪਿਸਤੌਲ ਆ, ਜਿਹਨੇ ਗੋਲੀ ਮਾਰੀ ਆ, ਪਰਚਾ ਉਹ ਤੇ ਦਰਜ ਹੋਵੇ।
ਜਿਹਨੇ ਲੜਾਈ ਝਗੜਾ ਕੀਤਾ, ਇਹਨਾਂ ਮੁੰਡਿਆਂ ਨੂੰ ਕੁੱਟਿਆ, ਇਹਨਾਂ ਦੇ ਦੰਦ ਤੋੜੇ ਨੇ, ਬਾਂਹ ਭੰਨੀ ਆ, ਉਹਨਾਂ ਦੇ ਪਰਚੇ ਦਰਜ ਹੋਣ। ਸਾਡੀ ਲੜਾਈ ਹੁਣ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਹੈ ਤੇ ਅਸੀਂ ਮੰਗਲਵਾਰ ਤੱਕ ਦਾ ਟਾਈਮ ਦਿੱਤਾ। ਅਸੀਂ ਪੀਸਫੁਲ ਇਹਨੂੰ ਚਲਾਉਣਾ ਚਾਹੁੰਦੇ ਹਾਂ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਇਕੱਲਾ ਇੱਥੇ ਨਹੀਂ ਹੋ ਰਿਹਾ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਤਰਨ ਤਾਰਨ ਦੇ ਵਿੱਚ ਹੋਇਆ, ਕੱਲ੍ਹ ਜਲੰਧਰ ਦੇ ਵਿੱਚ ਹੋਇਆ, ਹੋਰਨਾਂ ਥਾਵਾਂ ਤੇ ਵੀ ਹੋਇਆ। ਕਈ ਗੱਲਾਂ ਮਤਲਬ ਨੰਗੀਆਂ ਨਹੀਂ ਹੁੰਦੀਆਂ। ਇਹ ਲੜਾਈ ਪੰਜਾਬ ਦੀ ਲੜਾਈ ਬਣੂਗੀ। ਜੋ ਮਤਲਬ ਅਕਾਲੀ ਪਾਰਟੀ ਵੇਲੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਚੱਲਦਾ ਸੀ, ਕਾਂਗਰਸ ਵੇਲੇ ਚੱਲਦਾ ਰਿਹਾ, ਜੋ 10 ਸਾਲ ਦਾ ਦੌਰ ਰਿਹਾ ਉਹਦੇ ਚ ਝੂਠੇ ਮੁਕਾਬਲੇ ਬਣਦੇ ਰਹੇ ਨੇ। ਅੱਜ ਤਾਂ ਬਿਲਕੁਲ ਉਹੋ ਜਿਹਾ ਮਾਹੌਲ ਨਹੀਂ। ਜੇ ਅੱਜ ਝੂਠੇ ਮੁਕਾਬਲੇ ਬਣਦੇ ਆ, ਇਹ ਬਿਲਕੁਲ ਅਸੀਂ ਮੁਕਾਬਲੇ ਨਹੀਂ ਬਣਨ ਦੇਵਾਂਗੇ। ਹਰ ਕਿਸਮ ਦੀ ਕੁਰਬਾਨੀ ਕਰਨ ਲਈ ਤਿਆਰ ਹਾਂ। ਲੋਕ ਉੱਠਣਗੇ, ਲੋਕ ਲੜਨਗੇ, ਸੱਚਾਈ ਦੀ ਜਿੱਤ ਹੋਊ। ਹਾਂਜੀ, ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਇਹ ਅੰਦੋਲਨ ਚੱਲੂਗਾ। ਇਹ ਅੰਦੋਲਨ ਇੱਥੇ ਨਹੀਂ ਚੱਲੂਗਾ, ਪਿੰਡ ਪਿੰਡ ਚੱਲੂ, ਸੱਥਾਂ ਚੱਲੂਗਾ, ਇਕੱਲੇ ਬਰਨਾਲੇ 'ਚ ਹੀ ਨਹੀਂ ਚੱਲੂ, ਸਾਰੇ ਪੰਜਾਬ ਚੱਲੂਗਾ। ਉਹ ਤਾਂ ਅਸੀਂ ਸਾਰੇ ਕਲਿੱਪ ਦੇਖ ਲਏ ਨੇ, ਮੌਕਾ ਦੇਖ ਲਿਆ, ਜਿਹੜੇ ਉੱਥੇ ਦਰਸ਼ਕ ਨੇ, ਜਿਹੜੇ ਉਹਦੇ ਸਾਹਮਣੇ ਹੋਇਆ ਉਹ ਸਾਰਾ ਕੁਝ ਦੇਖ ਲਿਆ, ਕੁੱਟ ਪੈਂਦੀ ਦੇਖ ਲਈ ਆ ਇਕੱਲੇ ਇਕੱਲੇ ਤੇ, ਉਹਦਾ ਇਕੱਲਾ ਇਕੱਲਾ ਕੁੱਟਿਆ ਜਾ ਰਿਹਾ। ਆਖਰ ਵੀ ਦਰਸ਼ਨ ਸਿੰਘ ਜਦੋਂ ਪੰਮਾ ਸੜਕ ਪਾਰ ਕਰ ਗਿਆ, ਉੱਥੋਂ ਕੁੱਟਦਾ ਲੈ ਕੇ ਆਇਆ। ਉਹ ਕੁੱਟ ਕੱਟ ਕੇ ਉਹ ਚਲੇ ਗਏ, ਉਹ ਆਪਣੇ ਆਪਣੇ ਟਿਕਾਣੇ ਚਲੇ ਗਏ। ਦੋ ਮੁੰਡੇ ਪਹਿਲਾਂ ਚਲੇ ਗਏ, ਇਹ ਬਾਅਦ ਚਲੇ ਗਏ। ਜਿਹੜਾ ਪੰਮਾ ਹੈਗਾ ਦਾਖਲ ਹੋ ਗਿਆ ਜਾ ਕੇ। ਰਾਜਾ ਉਹਦੀ ਖਬਰ ਲੈਣ ਜਾਂਦਾ ਤੇ ਉੱਥੋਂ ਚੱਕ ਲੈ ਜਾਂਦੇ ਨੇ, ਅੱਖਾਂ ਬੰਨ੍ਹ ਕੇ, ਮੂੰਹ ਬੰਨ੍ਹ ਕੇ ਘੁਮਾਉਂਦੇ ਰਹੇ। ਸ਼ਾਮ ਨੂੰ ਲੱਤਾਂ ਚੌੜੀਆਂ ਕਰਕੇ ਉਹਦੇ ਵਿੱਚ ਦੀ ਗੋਲੀਆਂ ਲੰਘਾਤੀਆਂ। ਪਿਸਤੌਲ ਕਿੱਥੋਂ ਆਇਆ, ਕਿਹਨੇ ਗੋਲੀ ਚਲਾਈ? ਜੇ ਇਹਨਾਂ ਕੋਲ ਉਸ ਸਮੇਂ ਪਿਸਤੌਲ ਹੁੰਦਾ ਤੇ ਉੱਥੇ ਨਾ ਚੱਲਦਾ, ਉਹਨਾਂ ਕੋਲ ਡੰਡਾ ਵੀ ਹੈ ਨਹੀਂ ਸੀ। ਇਹ ਮਤਲਬ ਨੂਨ ਨਹੀਂ ਗੁੰਨਣ ਦੇਵਾਂਗੇ ਅਸੀਂ, ਇਹ ਬਿਲਕੁਲ ਨਮਕ ਗੁੰਨਿਆ ਜਾ ਰਿਹਾ, ਇਹ ਕਦਾਚਿਤ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।